ਇਹ ਨਾ ਅੱਛਾ।
ਗੱਦੀ ਤੇ ਵਿਰਾਜਮਾਨ ਸੰਤ ਮਲਕੀਤ ਨਾਥ ਮਹਾਰਾਜ ਕੀ।
ਕਰ ਲਈ।
वाल्मीकि धर्म का, ਵਾਲਮੀਕੀ ਧਰਮ ਕਾ। ਜੈ ਭੀਮ, ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ।
ਹਾਂਜੀ, ਜੈ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਸੋ ਇੱਕ ਧਾਰਮਿਕ ਤੇ ਸਮਾਜਿਕ ਮਸਲਿਆਂ ਨੂੰ ਲੈ ਕੇ ਇੱਕ ਰੋਸ ਮਾਰਚ ਜਿਹੜਾ ਆ, ਉਹ ਬੜਾ ਆਪਣਾ ਪੀਸਫੁਲ ਤਰੀਕੇ ਨਾਲ ਜਿਹੜਾ ਉਹ ਕੱਢਿਆ ਜਾ ਰਿਹਾ ਹੈ। ਸੋ ਉਸ ਵਿੱਚ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ, ਪਾਵਨ ਵਾਲਮੀਕੀ ਤੀਰਥ ਗੱਦੀ ਨਸ਼ੀਨ ਧੂਣਾ ਸਾਹਿਬ, ਉਹਨਾਂ ਦੇ ਆਦੇਸ਼ ਹੋ ਚੁੱਕੇ ਨੇ ਕਿ ਉਸ ਵਿੱਚ ਵੱਧ ਤੋਂ ਵੱਧ ਸਾਰੀਆਂ ਮੈਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਹੁਕਮ ਹੋ ਗਿਆ, ਸਾਰੀਆਂ ਸੰਗਤਾਂ ਹਜ਼ਾਰਾਂ ਦੀ ਤਾਦਾਦ 'ਤੇ ਜਿਹੜਾ ਉਸ ਮਾਰਚ ਵਿੱਚ ਪਹੁੰਚਣ ਅਤੇ ਨਾਲ ਲਾਲ ਨਿਸ਼ਾਨ ਲੈ ਕੇ ਆਪਣੇ ਪਾਵਨ ਵਾਲਮੀਕੀ ਤੀਰਥ ਦਾ ਝੰਡਾ ਤੇ ਨਾਲ ਡੰਡੇ ਦੇ ਲੈ ਕੇ ਜਿਹੜਾ ਆ ਉਹ ਆਪਣੇ ਤੀਰਥ ਦੀ ਜਿਹੜੀ ਆ ਸ਼ੋਭਾ ਨੂੰ ਵਧਾਉਂਦੇ ਹੋਏ, ਕਿਉਂਕਿ ਉਸ ਵਿੱਚ ਇੱਕ ਮੁੱਖ ਜਿਹੜੀ ਮੰਗਾਂ ਨੇ ਉਹ ਪਾਵਨ ਵਾਲਮੀਕੀ ਤੀਰਥ ਦਾ ਜਿਹੜਾ ਸ਼ਰਾਈਨ ਬੋਰਡ ਤੋੜ ਕੇ ਪਾਵਨ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਆ ਉਹ ਸੰਤ ਸਮਾਜ ਨੂੰ ਦੇਣ ਦੀ ਮੰਗ ਹੈ। ਤੇ ਇਸੇ ਤਰ੍ਹਾਂ ਜਿਹੜਾ ਆ ਜਿਸ ਤਰ੍ਹਾਂ ਹੋਰ ਧਾਰਮਿਕ ਸਥਾਨਾਂ ਨੂੰ ਜਿਹੜੀ ਆ ਫ੍ਰੀ ਆਫ ਕੋਸਟ ਬੱਸਾਂ ਦਿੱਤੀਆਂ ਗਈਆਂ, ਇਸੇ ਤਰ੍ਹਾਂ ਜਿਹੜਾ ਆ ਪਾਵਨ ਵਾਲਮੀਕੀ ਤੀਰਥ ਨੂੰ ਵੀ ਬੱਸ ਸਟੈਂਡ ਤੋਂ ਫ੍ਰੀ ਆਫ ਕੋਸਟ ਜਿਹੜੀਆਂ ਆ ਉਹ ਆਸ਼ਰਮ ਨੂੰ ਬੱਸਾਂ ਲੈ ਕੇ ਆਉਣ ਲਈ ਅਸੀਂ ਸਰਕਾਰ ਨੂੰ ਅਪੀਲ ਕੀਤੀ ਪਈ ਆ। ਅਤੇ ਜਿਹੜਾ ਰੇਲਵੇ ਸਟੇਸ਼ਨ ਤੋਂ ਫ੍ਰੀ ਆਫ ਕੋਸਟ ਜਿਹੜੀ ਬੱਸ ਹੈ ਉਹ ਪਾਵਨ ਵਾਲਮੀਕੀ ਤੀਰਥ ਨੂੰ ਸੰਗਤਾਂ ਨੂੰ ਲੈ ਕੇ ਆਉਣ ਲਈ ਜਿਹੜੀ ਆ ਉਹ ਦਿੱਤੀਆਂ ਜਾਵੇ। ਇਹ ਜਿਹੜੀਆਂ ਮੰਗਾਂ ਹੈਗੀਆਂ ਤੇ ਹੋਰ ਸਮਾਜਿਕ ਅਤੇ ਬਿਲਕੁਲ ਜੀ ਜਿਹੜਾ ਸ਼ਰਾਈਨ ਬੋਰਡ ਤੋੜ ਕੇ ਅਸੀਂ ਸਰਕਾਰ ਕੋਲ ਅਪੀਲ ਕਰਦੇ ਹਾਂ ਕਿ ਸ਼ਰਾਈਨ ਬੋਰਡ ਤੋੜ ਕੇ ਜਿਹੜਾ ਪੂਰਨ ਪ੍ਰਬੰਧ ਜਿਹੜਾ ਆ ਉਹ ਪਾਵਨ ਵਾਲਮੀਕੀ ਤੀਰਥ ਦੇ ਸੰਤਾਂ ਮਹਾਂਪੁਰਸ਼ਾਂ ਨੂੰ ਜਿਹੜਾ ਦਿੱਤਾ ਜਾਵੇ। ਤੇ ਤਾਂ ਕਰਕੇ ਜਿਹੜਾ ਇਸ ਕਰਕੇ ਸਾਡਾ ਜਿਹੜਾ ਇਸ ਰੋਸ ਮਾਰਚ ਇੱਕ ਕੱਢਿਆ ਜਾ ਰਿਹਾ, ਉਸ ਵਿੱਚ ਹਜ਼ੂਰ ਸਤਿਗੁਰੂ ਮਲਕੀਤ ਨਾਥ ਮਹਾਰਾਜ ਜੀ ਦਾ ਹੁਕਮ ਹੋ ਚੁੱਕਾ ਹੈ। ਇਸ ਦੇ ਵਿੱਚ ਅਸੀਂ ਸਾਰੀਆਂ ਸੰਗਤਾਂ ਨੂੰ ਜਿਹੜੀਆਂ ਪਾਵਨ ਵਾਲਮੀਕੀ ਤੀਰਥ ਨਾਲ ਜੁੜੀਆਂ ਹੈ, ਉਹ ਹਜ਼ਾਰਾਂ ਦੀ ਤਾਦਾਦ 'ਤੇ ਜਿਹੜਾ ਉਸ ਦਿਨ ਪਹੁੰਚ ਕੇ ਆਪਣਾ ਜਿਹੜਾ ਰੋਸ ਜਿਹੜਾ ਆ ਉਸ ਸਰਕਾਰ ਨੂੰ ਦਿਖਾਉਣਗੇ। ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਭਾਈ ਸਮਾਜਿਕ ਕੰਮਾਂ ਦੇ ਵਿੱਚ ਰੋੜਾ ਨਾ ਬਣਿਆ ਜਾਵੇ, ਕਿਉਂਕਿ ਇਹ ਜਿਹੜੇ ਅਸੀਂ ਇੱਥੇ ਆਪਣੀ ਫੁੱਟ ਜਿਹੜੀ ਉਹ ਜ਼ਾਹਿਰ ਕਰਨ ਡਏ ਆ, ਉਹਨਾਂ ਨੂੰ ਮੈਂ ਸੁਝਾਅ ਦੇਣਾ ਚਾਹੁੰਦਾ ਕਿ ਇਹੋ ਜਿਹੇ ਮਸਲਿਆਂ ਦੇ ਵਿੱਚ ਆ ਕੇ ਸਮਾਜ ਦੀ ਜਿਹੜੀ ਮਿੱਟੀ ਪਲੀਤ ਨਾ ਕਰੋ, ਕਿਉਂਕਿ ਇਹ ਮਸਲੇ ਜਿਹੜੇ ਆ ਇੱਕ ਬਿਲਕੁਲ ਆਪਣੇ ਪਾਵਨ ਵਾਲਮੀਕੀ ਤੀਰਥ ਨੂੰ ਬਿਲਕੁਲ ਬਹੁਤ ਹੀ ਵਧੀਆ ਜਿਹੜੇ ਆ ਜੇਕਰ ਬੱਸਾਂ ਲੱਗਦੀਆਂ, ਇਸ ਦਾ ਮਤਲਬ ਉਹ ਲੋਕ ਜਿਹੜੇ ਇਸ ਦੇ ਵਿਰੋਧ ਵਿੱਚ ਆ ਕਿ ਜੇਕਰ ਤੀਰਥ ਨੂੰ ਬੱਸਾਂ ਲੱਗਦੀਆਂ ਤੇ ਇਹਦਾ ਮਤਲਬ ਉਹ ਚਾਹੁੰਦੇ ਆ ਵੀ ਨਾ ਲੱਗਣ। ਇਸ ਕਰਕੇ ਜਿਹੜੇ ਰੋਸ ਮਾਰਚ ਹੁੰਦੇ ਆ ਉਹਨਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਕਰਨਾ ਧਰਮ ਬਣਦਾ, ਆਪਣਾ ਸਹਿਯੋਗ ਕਰਨ, ਨਾ ਕਿ ਇਹੋ ਜਿਹੇ ਰੋੜੇ ਫੈਲਾ ਕੇ ਰਾਵਾਂ ਦੇ ਵਿੱਚ ਜਿਹੜਾ ਆ ਉਹ ਸਮਾਜ ਦੇ ਵਿੱਚ ਆਪਸੀ ਫੁੱਟ ਜਿਹੜੀ ਉਹ ਜ਼ਾਹਰ ਕਰਨ।
ਹਾਂਜੀ,
ਰੋਸ ਮਾਰਚ ਸੀ ਤੇ ਕੁਝ ਸਮਾਜ ਦੇ ਬੰਦੇ ਇਹਨਾਂ ਨੂੰ ਕ- ਨਹੀਂ ਕਰਨਾ ਚਾਹੀਦਾ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਜੋ ਅੱਜ ਮੀਟਿੰਗ ਪਾ- ਪਾਵਨ ਵਾਲਮੀਕ ਤੀਰਥ ਦੇ ਉੱਤੇ ਹੀ ਹੋਈ ਆ ਤੇ ਬਾਰਾਂ ਤਰੀਕ ਨੂੰ ਜਿਹੜਾ ਮਾਰਚ ਕੱਢਿਆ ਜਾ ਰਿਹਾ ਵਾ, ਉਹਦੇ ਵਿੱਚ ਜਿਹੜੇ ਉਹ ਧਾਰਮਿਕ ਮੁੱਦੇ ਤੇ ਆਪਣੇ ਸਮਾਜ ਦੇ ਮੁੱਦੇ ਜਿਹੜਾ ਉਹ ਸਾਰਾ ਹੱਲ ਕੀਤਾ ਜਾਊਗਾ ਤੇ ਮਾਰਚ ਜਿਹੜਾ ਉਹ ਵੱਧ ਚੜ੍ਹ ਕੇ ਕੱਢਿਆ ਜਾਊਗਾ। ਸੰਤ ਸਮਾਜ ਵੱਲੋਂ ਸਾਰਾ ਉਹਦਾ ਸਮਰਥਨ ਦਿੱਤਾ ਜਾਂਦਾ ਵਾ ਕਿ ਸਾਡੇ ਸਾਡੇ ਸੰਤ ਵੀ ਜਿੰਨੇ ਵੀ ਆ, ਸਾਰੇ ਇਸ ਮਾਰਚ ਦੇ ਵਿੱਚ ਸ਼ਾਮਲ ਹੋਣਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਨਹੀਂ, ਮੂਰਤੀ ਉਹਨਾਂ ਦੇ ਪਿਓ ਦੀ ਥੋੜ੍ਹਾ ਵਾ, ਮੂਰਤੀ ਤੇ ਪਰਮਾਤਮਾ ਵਾਲਮੀਕ ਮਹਾਰਾਜ ਦੀ ਆ, ਉਹਨੂੰ ਜਿਹੜਾ ਮਰਜ਼ੀ ਮੱਥਾ ਟੇਕਣ ਟੇਕ ਸਕਦਾ। ਰੋਕੂਗਾ ਫਿਰ ਦੇਖ ਲਾਂਗੇ, ਅਸੀਂ ਕਿਹੜੇ ਵੀ ਚੂੜੀਆਂ ਪਾਈਆਂ ਗਾੜੀ।